ਭਰ ਵਿੱਚ ਜਿੱਥੇ ਦੀਵਾਲੀ ਦਾ ਤਿਉਹਾਰ ਮਨਾਇਆ ਜਾ ਰਿਹਾ, ਉੱਥੇ ਹੀ ਸ਼ਰਾਰਤੀ ਅਨਸਰ ਲਗਾਤਾਰ ਗੈਰ ਕਾਨੂੰਨੀ ਗਤੀਵਿਧੀਆਂ ਕਰ ਰਹੇ ਨੇ। ਇਸੇ ਕੜੀ ਵਿੱਚ Ludhiana ਪੁਲਿਸ ਵੱਲੋਂ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹਨਾਂ ਕੋਲੋਂ 5 ਚੋਰੀ ਦੀ ਐਕਟਿਵਾ ਵੀ ਬਰਾਮਦ ਕੀਤੀਆਂ ਗਈਆਂ ਨੇ। Ludhiana ਪੁਲਿਸ ਨੇ 2 ਨਸ਼ਾ ਤਸਕਰਾਂ ਦੀ ਗ੍ਰਿਫਤਾਰੀ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹ ਨਸ਼ਾ ਤਸਕਰ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ ਤੇ ਇਹਨਾਂ ਦੇ ਕੋਲੋਂ 10 ਗ੍ਰਾਮ ਹੈਰੋਇਨ ਤੇ ਚੋਰੀਸ਼ੁਦਾ ਐਕਟਿਵਾ ਸਕੂਟਰ ਬਰਾਮਦ ਕੀਤੇ ਗਏ ਨੇ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਦੋ ਭਰਾ ਸੰਦੀਪ ਸਿੰਘ ਤੇ ਰਵੀ ਕੁਮਾਰ Ludhiana ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਇਹਨਾਂ ਦੀ ਤਲਾਸ਼ੀ ਦੌਰਾਨ ਇਹਨਾਂ ਕੋਲੋਂ ਹੈਰੋਇਨ ਵੀ ਬਰਾਮਦ ਹੋਈ ਹੈ।
ACP north ਤੇ SHO Salem Tabri ਦੀ ਟੀਮ ਨੇ ਇੱਕ 17/10/2025 ਨੂੰ ਇੱਕ ਅਸੀਂ ਕੇਸ ਰਜਿਸਟਰ ਕੀਤਾ ਸੀਗਾ NDPS act ਦਾ, ਜਿਹਦੇ ਵਿੱਚ ਦੋ ਦੋਸ਼ੀ ਜਿਹੜੇ ਸੀਗੇ ਸੰਦੀਪ ਸਿੰਘ ਤੇ ਰਵੀ ਕੁਮਾਰ, ਇਹਨਾਂ ਨੂੰ ਅਰੈਸਟ ਕੀਤਾ ਸੀਗਾ। ਇਹਨਾਂ ਕੋਲੋਂ 10 ਗ੍ਰਾਮ ਜਿਹੜੀ ਹੈਰੋਇਨ ਉਹ ਰਿਕਵਰ ਹੋਈ ਸੀਗੀ। ਕੇਸ ਰਜਿਸਟਰ ਕਰਕੇ ਜਦੋਂ ਅਸੀਂ ਅੱਗੇ ਇਨਵੈਸਟੀਗੇਸ਼ਨ ਕੀਤੀ ਤਾਂ ਇੱਕ ਤਾਂ ਇਹਨਾਂ ਕੋਲੋਂ ਜਿਹੜੇ ਹੈ ਸੀ ਪੰਜ ਜਿਹੜੇ ਟੂ ਵੀਲਰ ਨੇ ਉਹ ਚੋਰੀ ਕੀਤੇ ਹੋਏ ਜਿਹੜੇ ਸੀ ਉਹ ਬਰਾਮਦ ਕੀਤੇ। ਮੁਕੱਦਮੇ ਵਿੱਚ ਧਾਰਾ ਦਾ ਅਸੀਂ ਵਾਧਾ ਕੀਤਾ ਤੇ ਇਹਨਾਂ ਦੀ ਜਿਹੜੀ ਅਸੀਂ ਗ੍ਰਿਫਤਾਰੀ ਪਾਈ ਹੈ ਤੇ ਟੋਟਲ ਸਾਡੇ ਕੋਲ ਇਹਦੇ ਵਿੱਚ ਮੁਕੱਦਮੇ ਦੇ ਵਿੱਚ 10 ਗ੍ਰਾਮ ਹੈਰੋਇਨ ਤੇ ਜਿਹੜੇ ਪੰਜ ਟੂ ਵੀਲਰ ਜਿਹੜੇ ਇਹਨਾਂ ਨੇ ਚੋਰੀ ਕੀਤੇ ਸੀਗੇ ਵੱਖ-ਵੱਖ ਥਾਵਾਂ ਤੋਂ, ਉਹ ਜਿਹੜੇ ਸੀ ਰਿਕਵਰ ਕੀਤੇ ਨੇ। ਇਹਨਾਂ ਵਿੱਚੋਂ ਜਿਹੜਾ ਇੱਕ ਦੋਸ਼ੀ ਹੈਗਾ ਉਹਦੇ ਤੇ ਪਹਿਲਾਂ ਵੀ 406, 420 ਤੇ ਇੱਕ ਚੋਰੀ ਦਾ ਜਿਹੜਾ ਪਰਚਾ ਹੈਗਾ ਉਹ ਪਹਿਲਾਂ ਦਰਜ ਹੈਗਾ। ਇਹ ਦੋਨੋਂ ਜਿਹੜੇ ਨੇ ਪ੍ਰਤਾਪ ਸਿੰਘ ਵਾਲਾ ਥਾਣਾ PAU ਉੱਥੇ ਦੇ ਰਹਿਣ ਵਾਲੇ। ਜਿਹੜਾ ਚੋਂ ਇਹਨਾਂ ਦੇ ਇੱਕ ਦੋਸ਼ੀ ਸੰਦੀਪ ਸਿੰਘ ਹੈਗਾ, ਇਹ ਕਦੀ HDFC bank ਵਿੱਚ ਪਹਿਲਾਂ ਇਹ ਨੌਕਰੀ ਕਰਦਾ ਸੀਗਾ ਤੇ ਜਿਹੜਾ ਰਵੀ ਕੁਮਾਰ ਹੈ ਉਹ ਵਿਹਲਾ। ਇੱਕ ਦੀ ਉਮਰ 32 ਸਾਲ ਹੈ, ਇੱਕ ਦੀ ਜੀ 35 ਸਾਲ ਹੈ। ਇਹ ਥੋੜੇ ਲੈਵਲ ਤੇ ਕਲੈਰੀਕਲ ਲੈਵਲ ਤੇ ਕੰਮ ਕਰਦਾ ਸੀ। ਇਹਦੇ ਵਿੱਚ ਆਲਰੇਡੀ ਜਿਹੜਾ ਸੀ NDPS act ਪਹਿਲਾਂ ਪਰਚਾ ਦਰਜ ਕੀਤਾ ਸੀਗਾ ਤੇ ਫਿਰ ਜਦੋਂ ਚੋਰੀ ਵਾਲੇ ਮੋਟਰਸਾਈਕਲ ਜਿਹੜੇ ਸਾਨੂੰ ਬਰਾਮਦ ਇਹਨਾਂ ਨੇ ਕਰਾਏ ਨੇ ਟੂ ਵੀਲਰ, ਤੇ ਇਹਦੇ ਚੋਰੀ ਦਾ ਜਿਹੜਾ ਥੈਫਟ ਦਾ ਸੈਕਸ਼ਨ ਅਸੀਂ ਉਹ ਵੀ ਐਡ ਕੀਤਾ।
ਭਰ ਵਿੱਚ ਜਿੱਥੇ ਦੀਵਾਲੀ ਦਾ ਤਿਉਹਾਰ ਮਨਾਇਆ ਜਾ ਰਿਹਾ, ਉੱਥੇ ਹੀ ਸ਼ਰਾਰਤੀ ਅਨਸਰ ਲਗਾਤਾਰ ਗੈਰ ਕਾਨੂੰਨੀ ਗਤੀਵਿਧੀਆਂ ਕਰ ਰਹੇ ਨੇ। ਇਸੇ ਕੜੀ ਵਿੱਚ Ludhiana ਪੁਲਿਸ ਵੱਲੋਂ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹਨਾਂ ਕੋਲੋਂ 5 ਚੋਰੀ ਦੀ ਐਕਟਿਵਾ ਵੀ ਬਰਾਮਦ ਕੀਤੀਆਂ ਗਈਆਂ ਨੇ। Ludhiana ਪੁਲਿਸ ਨੇ 2 ਨਸ਼ਾ ਤਸਕਰਾਂ ਦੀ ਗ੍ਰਿਫਤਾਰੀ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹ ਨਸ਼ਾ ਤਸਕਰ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ ਤੇ ਇਹਨਾਂ ਦੇ ਕੋਲੋਂ 10 ਗ੍ਰਾਮ ਹੈਰੋਇਨ ਤੇ ਚੋਰੀਸ਼ੁਦਾ ਐਕਟਿਵਾ ਸਕੂਟਰ ਬਰਾਮਦ ਕੀਤੇ ਗਏ ਨੇ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਦੋ ਭਰਾ ਸੰਦੀਪ ਸਿੰਘ ਤੇ ਰਵੀ ਕੁਮਾਰ Ludhiana ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਇਹਨਾਂ ਦੀ ਤਲਾਸ਼ੀ ਦੌਰਾਨ ਇਹਨਾਂ ਕੋਲੋਂ ਹੈਰੋਇਨ ਵੀ ਬਰਾਮਦ ਹੋਈ ਹੈ।
ACP north ਤੇ SHO Salem Tabri ਦੀ ਟੀਮ ਨੇ ਇੱਕ 17/10/2025 ਨੂੰ ਇੱਕ ਅਸੀਂ ਕੇਸ ਰਜਿਸਟਰ ਕੀਤਾ ਸੀਗਾ NDPS act ਦਾ, ਜਿਹਦੇ ਵਿੱਚ ਦੋ ਦੋਸ਼ੀ ਜਿਹੜੇ ਸੀਗੇ ਸੰਦੀਪ ਸਿੰਘ ਤੇ ਰਵੀ ਕੁਮਾਰ, ਇਹਨਾਂ ਨੂੰ ਅਰੈਸਟ ਕੀਤਾ ਸੀਗਾ। ਇਹਨਾਂ ਕੋਲੋਂ 10 ਗ੍ਰਾਮ ਜਿਹੜੀ ਹੈਰੋਇਨ ਉਹ ਰਿਕਵਰ ਹੋਈ ਸੀਗੀ। ਕੇਸ ਰਜਿਸਟਰ ਕਰਕੇ ਜਦੋਂ ਅਸੀਂ ਅੱਗੇ ਇਨਵੈਸਟੀਗੇਸ਼ਨ ਕੀਤੀ ਤਾਂ ਇੱਕ ਤਾਂ ਇਹਨਾਂ ਕੋਲੋਂ ਜਿਹੜੇ ਹੈ ਸੀ ਪੰਜ ਜਿਹੜੇ ਟੂ ਵੀਲਰ ਨੇ ਉਹ ਚੋਰੀ ਕੀਤੇ ਹੋਏ ਜਿਹੜੇ ਸੀ ਉਹ ਬਰਾਮਦ ਕੀਤੇ।
ਮੁਕੱਦਮੇ ਵਿੱਚ ਧਾਰਾ ਦਾ ਅਸੀਂ ਵਾਧਾ ਕੀਤਾ ਤੇ ਇਹਨਾਂ ਦੀ ਜਿਹੜੀ ਅਸੀਂ ਗ੍ਰਿਫਤਾਰੀ ਪਾਈ ਹੈ ਤੇ ਟੋਟਲ ਸਾਡੇ ਕੋਲ ਇਹਦੇ ਵਿੱਚ ਮੁਕੱਦਮੇ ਦੇ ਵਿੱਚ 10 ਗ੍ਰਾਮ ਹੈਰੋਇਨ ਤੇ ਜਿਹੜੇ 5 ਟੂ ਵੀਲਰ ਜਿਹੜੇ ਇਹਨਾਂ ਨੇ ਚੋਰੀ ਕੀਤੇ ਸੀਗੇ ਵੱਖ-ਵੱਖ ਥਾਵਾਂ ਤੋਂ, ਉਹ ਜਿਹੜੇ ਅਸੀਂ ਰਿਕਵਰ ਕੀਤੇ ਨੇ। ਇਹਨਾਂ ਵਿੱਚੋਂ ਜਿਹੜਾ ਇੱਕ ਦੋਸ਼ੀ ਹੈਗਾ, ਉਹਦੇ ਤੇ ਪਹਿਲਾਂ ਵੀ 406, 420 ਤੇ ਇੱਕ ਚੋਰੀ ਦਾ ਜਿਹੜਾ ਪਰਚਾ ਹੈਗਾ, ਉਹ ਪਹਿਲਾਂ ਦਰਜ ਹੈਗਾ। ਇਹ ਦੋਨੋਂ ਜਿਹੜੇ ਨੇ ਪ੍ਰਤਾਪ ਸਿੰਘ ਵਾਲਾ ਥਾਣਾ PAU ਉੱਥੇ ਦੇ ਰਹਿਣ ਵਾਲੇ। ਜਿਹੜਾ ਚੋਂ ਇਹਨਾਂ ਦੇ ਇੱਕ ਦੋਸ਼ੀ ਸੰਦੀਪ ਸਿੰਘ ਹੈਗਾ, ਇਹ ਕਦੀ HDFC bank ਵਿੱਚ ਪਹਿਲਾਂ ਇਹ ਨੌਕਰੀ ਕਰਦਾ ਸੀਗਾ ਤੇ ਜਿਹੜਾ ਰਵੀ ਕੁਮਾਰ ਹੈ ਉਹ ਵਿਹਲਾ। ਇੱਕ ਦੀ ਉਮਰ 32 ਸਾਲ ਹੈ, ਇੱਕ ਦੀ ਜੀ 35 ਸਾਲ ਹੈ। ਇਹ ਥੋੜੇ ਲੈਵਲ ਤੇ ਕਲੈਰੀਕਲ ਲੈਵਲ ਤੇ ਕੰਮ ਕਰਦਾ ਸੀ। ਇਹਦੇ ਵਿੱਚ ਆਲਰੇਡੀ ਜਿਹੜਾ ਸੀ NDPS act ਪਹਿਲਾਂ ਪਰਚਾ ਦਰਜ ਕੀਤਾ ਸੀਗਾ ਤੇ ਫਿਰ ਜਦੋਂ ਚੋਰੀ ਵਾਲੇ ਮੋਟਰਸਾਈਕਲ ਜਿਹੜੇ ਸਾਨੂੰ ਬਰਾਮਦ ਇਹਨਾਂ ਨੇ ਕਰਾਏ ਨੇ ਟੂ ਵੀਲਰ, ਤੇ ਇਹਦੇ ਚੋਰੀ ਦਾ ਜਿਹੜਾ ਥੈਫਟ ਦਾ ਸੈਕਸ਼ਨ ਅਸੀਂ ਉਹ ਵੀ ਐਡ ਕੀਤਾ।